ਤਾਂ ਸਰਕਾਰ ਜਿਹੜੀ ਸਿੰਬਲ ਤੋਂ ਬਿਨਾਂ ਇਲੈਕਸ਼ਨ ਲੜਾਊਗੀ, ਉਹਦਾ ਬਹੁਤ ਵੱਡਾ ਫਾਇਦਾ ਇਹ ਹੋਊਗਾ ਕਿ ਕੱਲ੍ਹ ਨੂੰ ਸਰਪੰਚਾਂ ਨੂੰ ਆਪਦੇ ਹੱਕ 'ਚ ਲੈ ਕੇ ਜਾਣਾ ਬਹੁਤ ਸੌਖਾ ਹੈਗਾ, ਕਿਉਂਕਿ ਇੱਕ ਤਰ੍ਹਾਂ ਨਾਲ ਉਹ ਆਜ਼ਾਦ ਜਿੱਤਣਗੇ। ਉਹ ਕੱਲ੍ਹ ਨੂੰ ਸਰਕਾਰ 'ਤੇ ਇਹ ਐਲੀਗੇਸ਼ਨ ਨਹੀਂ ਲਾ ਸਕਦਾ ਕਿ ਆਮ ਆਦਮੀ ਪਾਰਟੀ ਦੀ ਕੋਈ ਪੰਚਾਇਤ ਨਹੀਂ ਬਣੀ ਜਾਂ ਉਹਨਾਂ ਦਾ ਕੋਈ ਸਰਪੰਚ ਨਹੀਂ ਜਿੱਤਿਆ ਹੈਗਾ। ਅਤੇ ਸਰਕਾਰ ਜਿਹੜੀ ਆਪਦੇ ਇਲੈਕਸ਼ਨ ਕਰਵਾਉਣ ਲਈ ਤਿਆਰ ਹੈਗੀ ਆ, ਅਤੇ ਕੋਈ ਵੀ ਇਹੋ ਜਿਹਾ ਨੋਟੀਫਿਕੇਸ਼ਨ ਜਾਰੀ ਕਰਕੇ ਸਰਕਾਰ ਜਿਹੜਾ ਹੈਗਾ ਉਹ ਪੰਗਾ ਖੜ੍ਹਾ ਆਪਦੇ ਲਈ ਨਹੀਂ ਕਰ ਸਕਦੀ। ਨੋਟੀਫਿਕੇਸ਼ਨ ਜਾਰੀ ਕਰਨ ਨਾਲ ਜਿਹੜਾ ਸੰਵਿਧਾਨ ਦੀ ਮੱਦ ਉਹ ਰੱਦ ਨਹੀਂ ਹੁੰਦੀ ਹੈਗੀ, ਇਹ ਗੱਲ ਸਰਕਾਰ ਨੂੰ ਵੀ ਪਤਾ ਹੈਗਾ। ਜੇ ਭਾਰਤ ਦੇ ਸੰਵਿਧਾਨ 'ਚ ਕੁਆਲੀਫਿਕੇਸ਼ਨ ਜਿਹੜੀ ਕ੍ਰਾਈਟੇਰੀਆ ਨਹੀਂ ਹੈਗਾ, ਤਾਂ ਨੋਟੀਫਿਕੇਸ਼ਨ ਦੇ ਵਿੱਚ ਵੀ ਨਹੀਂ ਹੋਊਗਾ। ਕਿ ਸਰਪੰਚ ਨੂੰ ਲੋਕਾਂ ਨੇ ਚੁਣਨਾ ਹੈ ਕਿ ਪੰਚਾਂ ਨੇ ਸਰਪੰਚ ਨੂੰ ਚੁਣਨਾ ਹੈਗਾ, ਇਸ ਬਾਰੇ ਗੱਲ ਬਾਰੇ ਕਾਫੀ ਚੱਲਦਾ ਰਿਹਾ ਹੈਗਾ। ਪਰ ਸਰਕਾਰ ਦੇ ਟ੍ਰੈਂਡ ਤੋਂ ਇਹ ਲੱਗਦਾ ਹੈਗਾ ਕਿ ਸਰਪੰਚ ਦੀ ਚੋਣ ਜਿਹੜੀ ਆ ਉਹ ਅਲੱਗ ਤੋਂ ਹੀ ਹੋਊਗੀ। ਪੰਚਾਂ ਰਾਹੀਂ ਚੋਣ ਆ ਜਿਹੜੀ ਉਹ ਪੰਜਾਬ ਦੇ ਵਿੱਚ ਕਾਫੀ ਵੱਡਾ ਕਲੇਸ਼ ਰਿਹਾ ਹਮੇਸ਼ਾ। ਐਜੂਕੇਸ਼ਨ ਜਿਹੜੀ ਹੈਗੀ ਆ ਉਹ ਇਹਦੇ 'ਚ ਜਿਹੜੀ ਪੜ੍ਹਾਈ ਹੈਗੀ ਆ ਉਹ ਕਲਾਸ ਨਹੀਂ ਹੋਊਗੀ ਕਿ ਦਸਵੀਂ ਪਾਸ ਆ, ਬੀ ਏ ਪਾਸ ਆ। ਉਹ ਗੱਲ ਨਾ ਤਾਂ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਹੈਗੀ ਹੈ, ਨਾ ਹੀ ਇਹ ਗੱਲ ਸੰਵਿਧਾਨ ਦੇ ਮੁਤਾਬਕ ਹਜੇ ਹੋ ਸਕਦੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇਸ ਵੇਲੇ ਪੂਰੇ ਪੰਜਾਬ ਦੀਆਂ ਨਜ਼ਰਾਂ ਪੰਚਾਇਤ ਚੋਣਾਂ ਤੇ ਸਰਪੰਚੀ ਦੀਆਂ ਚੋਣਾਂ ਤੇ ਲੱਗੀਆਂ ਹੋਈਆਂ, ਜਿਸ ਕਰਕੇ ਹਰ ਰੋਜ਼ ਕੋਈ ਨਾ ਕੋਈ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਨਵੀਂ ਖਬਰ ਉੱਡਦੀ ਆ ਤੇ ਇਹਨਾਂ ਵਿੱਚੋਂ ਬਹੁਤੀਆਂ ਖਬਰਾਂ ਅਫਵਾਹ ਸਾਬਤ ਹੁੰਦੀਆਂ, ਜਿਵੇਂ ਕਿ ਬੀ ਏ ਪਾਸ ਵਾਲੀ ਇੱਕ ਖਬਰ ਆ ਰਹੀ ਆ ਕਿ ਬੀ ਏ ਪਾਸ ਜਿਹੜਾ ਹੋਊਗਾ ਉਹੀ ਸਰਪੰਚ ਬਣੂਗਾ। ਇਹ ਕੋਰੀ ਅਫਵਾਹ। ਇਸ ਬਾਰੇ ਅਸੀਂ ਪਤਾ ਕੀਤਾ, ਗੱਲਬਾਤ ਕੀਤੀ, ਸਾਡੇ ਨਾਲ ਸੀਨੀਅਰ ਪੱਤਰਕਾਰ ਜਸਵੰਤ ਜੱਸ ਮੌਜੂਦ ਨੇ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਤਰ੍ਹਾਂ ਦੀਆਂ ਖਬਰਾਂ ਦਾ ਕੀ ਆਧਾਰ ਆ ਤੇ ਪੰਚਾਇਤ ਚੋਣਾਂ ਨੂੰ ਲੈ ਕੇ ਸੋਧ ਕੀ ਕਰਨ ਜਾ ਰਹੀ ਆ ਸਰਕਾਰ। ਆਓ ਸਾਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ।
ਹਾਲੀ ਸਾਹਿਬ, ਜਿਹੜਾ ਭਾਰਤ ਦਾ ਸੰਵਿਧਾਨ ਹੈ, ਕਨਸਟੀਟਿਊਸ਼ਨ, ਉਹਦੇ ਵਿੱਚ ਜੇ ਕਿਸੇ ਬੰਦੇ ਨੂੰ ਇਲੈਕਟ ਕਰਨਾ ਹੈਗਾ ਤਾਂ ਉਹਦੀ ਕੁਆਲੀਫਿਕੇਸ਼ਨ ਕੋਈ ਮਤਲਬ ਮਾਇਨਾ ਨਹੀਂ ਰੱਖਦੀ ਹੈਗੀ ਅਤੇ ਬੰਦਾ ਇਲੈਕਸ਼ਨ ਲੜ ਸਕਦਾ, ਬਲਕਿ ਉਹ ਜੇ ਅਪਰਾਧਿਕ ਨਹੀਂ ਹੈਗਾ ਪਿਛੋਕੜ ਜਾਂ ਉਹ ਬਾਕੀ ਫਾਰਮੈਲਿਟੀਆਂ ਪੂਰੀਆਂ ਕਰਦਾ। ਪੰਜਾਬ ਸਰਕਾਰ ਜਿਹੜੀ ਹੈਗੀ ਇਹਦੇ ਬਾਰੇ ਬਹੁਤ ਜਲਦ ਨੋਟੀਫਿਕੇਸ਼ਨ ਜਾਰੀ ਕਰਨ ਜਾ ਰਹੀ ਹੈਗੀ ਹੈ। ਐਜੂਕੇਸ਼ਨ ਜਿਹੜੀ ਹੈਗੀ ਆ ਉਹ ਇਹਦੇ 'ਚ ਜਿਹੜੀ ਪੜ੍ਹਾਈ ਹੈਗੀ ਆ ਉਹ ਕਲਾਸ ਨਹੀਂ ਹੋਊਗੀ ਕਿ ਦਸਵੀਂ ਪਾਸ ਆ, ਬੀ ਏ ਪਾਸ ਆ। ਉਹ ਗੱਲ ਨਾ ਤਾਂ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਹੈਗੀ ਹੈ, ਨਾ ਹੀ ਇਹ ਗੱਲ ਸੰਵਿਧਾਨ ਦੇ ਮੁਤਾਬਕ ਹਜੇ ਹੋ ਸਕਦੀ ਹੈ, ਕਿਉਂਕਿ ਬਾਕੀ ਇਹ ਬਾਕੀ ਇਲੈਕਸ਼ਨਾਂ 'ਤੇ ਵੀ ਇਹ ਗੱਲ ਫਿਰ ਲਾਗੂ ਹੋਊਗੀ। ਐਮ ਪੀ ਵੀ ਅਨਪੜ੍ਹ ਹੋ ਸਕਦਾ, ਸਰਪੰਚ ਵੀ ਅਨਪੜ੍ਹ ਹੋ ਸਕਦਾ। ਪੰਜਾਬ ਸਰਕਾਰ ਸਿਰਫ ਇੱਕੋ ਜਿਹੜਾ ਹੈਗਾ ਬਦਲਾਅ ਕਰਨ ਜਾ ਰਹੀ ਹੈਗੀ ਹੈ ਪੰਚਾਇਤੀ ਰਾਜ ਐਕਟ ਦੇ ਵਿੱਚ, ਉਹ ਸਰ ਹੈਗਾ ਕਿ ਜਿਹੜਾ ਪੋਲੀਟੀਕਲ ਪਾਰਟੀ ਦੇ ਚੋਣ ਨਿਸ਼ਾਨ 'ਤੇ ਚੋਣ ਲੜਨ ਦਾ। ਕੋਈ ਵੀ ਪਾਰਟੀ ਜਿਹੜੀ ਪੋਲੀਟੀਕਲ ਪਾਰਟ ਮਤਲਬ ਸਰਪੰਚ ਹੈਗਾ ਉਹ ਆਮ ਆਦਮੀ ਪਾਰਟੀ ਆ, ਕਾਂਗਰਸ ਆ, ਬਸਪਾ, ਉਹ ਪੋਲੀਟੀਕਲ ਪਾਰਟੀ ਦੇ ਇਲੈਕਸ਼ਨ ਮਤਲਬ ਜਿਹੜਾ ਸਿੰਬਲ ਹੈਗਾ ਉਹ 'ਤੇ ਇਲੈਕਸ਼ਨ ਨਹੀਂ ਲੜੂਗਾ। ਫਿਲਹਾਲ ਇਹ ਨਹੀਂ ਲੱਗਦੀ। ਦੂਸਰੀ ਗੱਲ ਹੈਗੀ ਆ ਕਿ ਸਰਪੰਚ ਨੂੰ ਲੋਕਾਂ ਨੇ ਚੁਣਨਾ ਹੈ ਕਿ ਪੰਚਾਂ ਨੇ ਸਰਪੰਚ ਨੂੰ ਚੁਣਨਾ ਹੈਗਾ, ਇਸ ਬਾਰੇ ਗੱਲ ਬਾਰੇ ਕਾਫੀ ਚੱਲਦਾ ਰਿਹਾ ਹੈਗਾ। ਪਰ ਸਰਕਾਰ ਦੇ ਟ੍ਰੈਂਡ ਤੋਂ ਇਹ ਲੱਗਦਾ ਹੈਗਾ ਕਿ ਸਰਪੰਚ ਦੀ ਚੋਣ ਜਿਹੜੀ ਆ ਉਹ ਅਲੱਗ ਤੋਂ ਹੀ ਹੋਊਗੀ। ਪੰਚਾਂ ਰਾਹੀਂ ਚੋਣ ਆ ਜਿਹੜੀ ਉਹ ਪੰਜਾਬ ਦੇ ਵਿੱਚ ਕਾਫੀ ਵੱਡਾ ਕਲੇਸ਼ ਰਿਹਾ ਹਮੇਸ਼ਾ। ਇਹਦੇ ਬਾਰੇ ਇੱਕ ਟੈਲੀਫਿਲਮ ਵੀ ਬਣ ਰਹੀ ਹੈ ਕਿ ਮੁੱਖ ਮੰਤਰੀ ਬਣਨਾ ਸੌਖਾ ਹੈ, ਜਿਹੜਾ ਸਰਪੰਚ ਬਣਨਾ ਬਹੁਤ ਔਖਾ, ਕਿਉਂਕਿ ਪਿੰਡ 'ਚ ਧੜੇਬਾਜ਼ੀ ਤੇ ਪਾਰਟੀ ਜ਼ਿਆਦਾ ਹੈਗੀ ਹੈ। ਪੰਚਾਇਤੀ ਰਾਜ ਬਾਰੇ ਤਾਂ ਆਪਾਂ ਇੰਨਾ ਹੀ ਕਹਿ ਸਕਦੇ ਹਾਂ ਕਿ ਸਰਪੰਚਾਂ ਦੀ ਜਾਂ ਪੰਚਾਂ ਦੀ ਕੁਆਲੀਫਿਕੇਸ਼ਨ ਕੰਡੀਸ਼ਨ ਆ ਜਿਹੜੀ ਉਹ ਨਹੀਂ ਹੋਊਗੀ। ਇਸ ਦੇ ਨਾਲ ਹੀ ਨਗਰ ਕੌਂਸਲ ਦੇ ਇਲੈਕਸ਼ਨ ਹੋ ਰਹੇ ਆ, ਜ਼ਿਲ੍ਹਾ ਪ੍ਰੀਸ਼ਦ ਦੇ ਹੋ ਰਹੇ ਆ, ਬਲਾਕ ਸੰਮਤੀ ਦੇ ਹੋ ਰਹੇ ਆ। ਜਿੰਨੇ ਵੀ ਇਲੈਕਸ਼ਨ ਹੋ ਰਹੇ ਉਹ ਸੋਚਿਆ ਇਹ ਜਾ ਰਿਹਾ ਕਿ ਇਸੇ ਸਾਲ ਦੇ ਵਿੱਚ ਕੰਪਲੀਟ ਹੋ ਜਾਣਗੇ, ਕਿਉਂਕਿ ਜਿਹੜੀਆਂ ਜਿਮਨੀ ਚੋਣਾਂ ਉਹ ਵੀ ਕਿਸੇ ਵੇਲੇ ਛੇ ਮਹੀਨੇ ਉਹਦੇ ਵਾਸਤੇ ਚਾਹੀਦੇ ਹੈਗੇ ਆ ਅਤੇ ਉਹ ਵੀ ਇਸੇ ਸਾਲ ਦੇ ਐਂਡ ਤੱਕ ਸਿਰੇ ਲੱਗਣ ਦੇ ਆ, ਕਿਉਂਕਿ ਸਰਕਾਰ ਦਾ ਕਾਫੀ ਸਮਾਂ ਜਿਹੜਾ ਹੈਗਾ ਉਹ ਇਲੈਕਸ਼ਨ ਦੇ ਵਿੱਚ ਬੀਤ ਰਿਹਾ ਹੈਗਾ ਅਤੇ ਸਰਕਾਰ ਜਿਹੜੀ ਆਪਦੇ ਇਲੈਕਸ਼ਨ ਕਰਵਾਉਣ ਲਈ ਤਿਆਰ ਹੈਗੀ ਆ ਅਤੇ ਕੋਈ ਵੀ ਇਹੋ ਜਿਹਾ ਨੋਟੀਫਿਕੇਸ਼ਨ ਜਾਰੀ ਕਰਕੇ ਸਰਕਾਰ ਜਿਹੜਾ ਹੈਗਾ ਉਹ ਪੰਗਾ ਖੜ੍ਹਾ ਆਪਦੇ ਲਈ ਨਹੀਂ ਕਰ ਸਕਦੀ। ਨੋਟੀਫਿਕੇਸ਼ਨ ਜਾਰੀ ਕਰਨ ਨਾਲ ਜਿਹੜਾ ਸੰਵਿਧਾਨ ਦੀ ਮੱਦ ਉਹ ਰੱਦ ਨਹੀਂ ਹੁੰਦੀ ਹੈਗੀ, ਇਹ ਗੱਲ ਸਰਕਾਰ ਨੂੰ ਵੀ ਪਤਾ ਹੈਗਾ। ਜੇ ਭਾਰਤ ਦੇ ਸੰਵਿਧਾਨ 'ਚ ਕੁਆਲੀਫਿਕੇਸ਼ਨ ਜਿਹੜੀ ਕ੍ਰਾਈਟੇਰੀਆ ਨਹੀਂ ਹੈਗਾ ਤਾਂ ਨੋਟੀਫਿਕੇਸ਼ਨ ਦੇ ਵਿੱਚ ਵੀ ਨਹੀਂ ਹੋਊਗਾ।
ਇਹ ਜਿਹੜੇ ਸੋਧ ਕਰਨ ਜਾ ਰਹੀ ਹੈ ਕਿ ਸਿੰਬਲ ਤੇ ਨਹੀਂ ਲੜਨਾ ਚੋਣ, ਕੀ ਕਾਰਨ ਲੱਗਦਾ, ਕਿਉਂ ਨਹੀਂ ਸਿੰਬਲ ਤੇ ਲੜਨਾ?
ਹਾਲੇ ਸਾਹਿਬ, ਇੱਕ ਤਾਂ ਜਿਹੜੀ ਉਹਦੇ 'ਚ ਬਹੁਤ ਵੱਡਾ ਰੀਜ਼ਨ ਤਾਂ ਇੱਕ ਇਹ ਹੈਗਾ ਕਿ ਆਮ ਆਦਮੀ ਪਾਰਟੀ ਪਿੰਡਾਂ 'ਚ ਹਜੇ ਉਨੀ ਮਜ਼ਬੂਤ ਨਹੀਂ ਹੈਗੀ ਜਿੰਨਾ ਅਕਾਲੀ ਦਲ, ਕਾਂਗਰਸ ਜਾਂ ਬੀਜੇਪੀ ਹੈਗੀ ਹੈ। ਤਾਂ ਸਰਕਾਰ ਜਿਹੜੀ ਸਿੰਬਲ ਤੋਂ ਬਿਨਾਂ ਇਲੈਕਸ਼ਨ ਲੜਾਊਗੀ, ਉਹਦਾ ਬਹੁਤ ਵੱਡਾ ਫਾਇਦਾ ਇਹ ਹੋਊਗਾ ਕਿ ਕੱਲ੍ਹ ਨੂੰ ਸਰਪੰਚਾਂ ਨੂੰ ਆਪਦੇ ਹੱਕ 'ਚ ਲੈ ਕੇ ਜਾਣਾ ਬਹੁਤ ਸੌਖਾ ਹੈਗਾ, ਕਿਉਂਕਿ ਇੱਕ ਤਰ੍ਹਾਂ ਨਾਲ ਉਹ ਆਜ਼ਾਦ ਜਿੱਤਣਗੇ। ਉਹ ਕੱਲ੍ਹ ਨੂੰ ਸਰਕਾਰ 'ਤੇ ਇਹ ਐਲੀਗੇਸ਼ਨ ਨਹੀਂ ਲੱਗ ਸਕਦਾ ਕਿ ਆਮ ਆਦਮੀ ਪਾਰਟੀ ਦੀ ਕੋਈ ਪੰਚਾਇਤ ਨਹੀਂ ਬਣੀ ਜਾਂ ਉਹਨਾਂ ਦਾ ਕੋਈ ਸਰਪੰਚ ਨਹੀਂ ਜਿੱਤਿਆ ਹੈਗਾ। ਉਹ ਸਾਰੇ ਆਜ਼ਾਦ ਹੋਣਗੇ ਅਤੇ ਨੈਚੁਰਲੀ ਆ ਕਿ ਜਿਹੜਾ ਆਜ਼ਾਦ ਬੰਦਾ ਹੈਗਾ ਉਹਨੂੰ ਸਰਕਾਰ ਦੇ ਨਾਲ ਜਾਣਾ ਥੋੜ੍ਹਾ ਜਿਹਾ ਸੌਖਾ ਹੁੰਦਾ ਅਤੇ ਸਰਕਾਰ ਨੂੰ ਆਪਦੇ ਵੱਲ ਖਿੱਚਣਾ ਵੀ ਜਿਹੜਾ ਹੈਗਾ ਉਹ ਸੌਖਾ ਹੈਗਾ। ਔਰ ਇਹ ਉਹਨਾਂ ਦਾ ਬਹੁਤ ਵਧੀਆ ਜਿਹੜਾ ਪੋਲੀਟੀਕਲ ਗੋਲ ਹੈਗਾ, ਜੇ ਇਹਦੇ 'ਚੋਂ ਸਫਲ ਹੋ ਜਾਂਦੇ ਆ, ਜੇ ਆਜ਼ਾਦ ਸਰਪੰਚ ਜਿੱਤਦੇ ਹੈਗੇ ਆ ਜਾਂ ਆਜ਼ਾਦ ਪੰਚ ਜਿੱਤਦੇ ਆ, ਤਾਂ ਹਾਕਮ ਧਿਰ ਨੂੰ ਡੈਫੀਨੇਟਲੀ ਉਹਦਾ ਬਹੁਤ ਵੱਡਾ ਫਾਇਦਾ ਹੋਊਗਾ ਕਿ ਕੱਲ੍ਹ ਨੂੰ ਇਹ ਕਹਿ ਸਕਦੇ ਆ ਵੀ ਭਾਈ ਜੇ ਅਸੀਂ ਹਾਰੇ ਨਹੀਂ ਇਲੈਕਸ਼ਨ, ਕਿਉਂਕਿ ਸਾਡੇ ਸਿੰਬਲ 'ਤੇ ਤਾਂ ਕੋਈ ਇਲੈਕਸ਼ਨ ਲੜਿਆ ਹੀ ਨਹੀਂ ਗਾ, ਨਾ ਕੋਈ ਝਾੜੂ 'ਤੇ ਇਲੈਕਸ਼ਨ ਲੜੂਗਾ, ਨਾ ਕੋਈ ਤੱਕੜੀ 'ਤੇ, ਨਾ ਕੋਈ ਪੰਜੇ 'ਤੇ, ਉਹ ਆਜ਼ਾਦ ਸਰਪੰਚ ਹੋਣਗੇ ਤਾਂ ਉਹ ਉਹਨੂੰ ਕੋਈ ਵੀ ਆਪਦਾ ਮਤਲਬ ਜਿਹੜਾ ਹੈਗਾ ਕਲੇਮ ਨਹੀਂ ਕਰ ਸਕਦਾ, ਬੰਦੇ ਭਾਵੇਂ ਉਹ ਉਹਨਾਂ ਦੇ ਹੋਣਗੇ। ਸਰਕਾਰ ਕੋਲ ਇੱਕ ਵਾਧੂ ਚਾਂਸ ਹੋਊਗਾ ਕਿ ਬੰਦਿਆਂ ਨੂੰ ਆਪਦੇ ਨਾਲ ਲੈ ਕੇ ਜਾਣ ਦਾ, ਜਾਂ ਜਿੱਥੇ ਕੋਈ ਬਹੁਮਤ ਦੀ ਸਮੱਸਿਆ ਹੈਗੀ ਆ ਉੱਥੇ ਦੋ ਚਾਰ ਬੰਦੇ ਇੱਧਰ ਉੱਧਰ ਜਿਹੜੇ ਹੈਗੇ ਆ ਉਹ ਵਰਚਾਏ ਜਾ ਸਕਦੇ।